ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਅਗਰ ਕੋਈ ਮੇਰਾ ਭੈਣ ਭਰਾ ਔਨਲਾਈਨ ਬੈਠਾ ਤਾਂ ਪਲੀਜ਼ ਮੈਨੂੰ ਮਾੜਾ ਜਿਹਾ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ ਜਾਂ ਮੈਸੇਜ ਕਰ ਦਿਓ ਵੀ ਕਿ ਮੇਰੀ ਜਿਹੜੀ ਵੋਇਸ ਆ ਉਹ ਤੁਹਾਨੂੰ ਸਹੀ ਕਲੀਅਰ ਸੁਣਾਈ ਦੇ ਰਹੀ ਹੈ ਜਾਂ ਨਹੀਂ ਦੇ ਰਹੀ ਜੀ। ਸੋ ਸੋਰੀ, ਪਹਿਲਾਂ ਤਾਂ ਮੈਂ ਅੱਠ ਵਜੇ ਦਾ ਕਿਹਾ ਸੀ ਵੀ ਆਪਾਂ ਅੱਠ ਵਜੇ ਲਾਈਵ ਹੋਵਾਂਗੇ ਅਤੇ ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ। ਸੋ ਮੈਂ ਕਿਤੇ ਜ਼ਰੂਰੀ ਕੰਮ ਗਿਆ ਹੋਇਆ ਸੀ, ਆ ਕੇ ਮੈਂ ਥੋੜ੍ਹਾ ਜਿਹਾ ਖਾਣਾ ਖਾਧਾ, ਖਾਣਾ ਖਾ ਕੇ ਮੈਂ ਛੇਤੀ ਛੇਤੀ ਚੇਂਜ ਕਰਕੇ ਮੈਂ ਕਿਹਾ ਵੀ ਲਾਈਵ ਹੋਈਏ, ਵੀ ਜਿਹੜੇ ਮੇਰੇ ਭੈਣ ਭਰਾ ਬੈਠੇ ਨੇ ਜਿਨ੍ਹਾਂ ਨੂੰ ਮੈਂ ਟਾਈਮ ਦਿੱਤਾ ਸੀ ਵੀ ਲਾਈਵ ਹੋਵਾਂਗੇ ਆਪਾਂ ਅੱਜ, ਅਤੇ ਉਹ ਵੀ ਵੇਟ ਕਰਦੇ ਹੋਣਗੇ। ਸੋ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜੀ ਕਿ ਤੁਸੀਂ ਸਾਰਿਆਂ ਨੇ ਮੇਰੇ YouTube channel ਨੂੰ ਬਹੁਤ ਸਾਰਾ ਪਿਆਰ ਦਿੱਤਾ ਜੀ। ਸੋ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਤੇ ਤੰਦਰੁਸਤ ਰੱਖੇ। ਅਤੇ ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੋਪਿਕ ਹੈ ਜੀ, ਜਿਹੜਾ ਆਪਣੇ ਵੀਡੀਓ ਦਾ ਟੋਪਿਕ ਅੱਜ ਦਾ ਹੈਗਾ ਜੀ, ਆਪਾਂ ਗੱਲ ਕਰਨੀ ਵੀ ਜਿਹੜਾ ਆਪਣਾ ਨਾ ਚੌਵੀ ਤਰੀਕ ਦਿਨ ਐਤਵਾਰ ਨੂੰ ਆਪਣਾ live workshop, practical workshop ਹੋਣ ਜਾ ਰਹੀ ਹੈ ਜੀ ਆਪਣੀ, ਜਿਹਦੇ ਵਿੱਚ ਮਤਲਬ ਵੀ ਆਪਾਂ ਚਾਰ ਟੋਪਿਕ ਜਿਹੜੇ ਮੇਨ ਆਪਾਂ ਕਵਰ ਕਰਨੇ ਆ। ਕਿਉਂਕਿ ਜਿਵੇਂ ਮੈਂ ਆਪਣੇ YouTube channel 'ਤੇ ਤੁਸੀਂ ਵਾਚ ਕਰਦੇ ਹੋ, ਤੁਹਾਨੂੰ ਪਤਾ ਹੀ ਹੈ ਸਾਰਾ ਕਿ ਮੈਂ ਤੁਹਾਨੂੰ ਦੱਸਦਾ ਰਹਿੰਦਾ ਵੀ ਤੁਸੀਂ ਕਿਵੇਂ ਮਤਲਬ ਵੀ ਕਿਵੇਂ ਕਿਵੇਂ ਤੁਸੀਂ ਘਰੇ ਬੈਠ ਕੇ ਔਨਲਾਈਨ YouTube ਤੋਂ ਤੁਸੀਂ ਪੈਸਾ ਕਮਾ ਸਕਦੇ ਹੋ, ਹੈ ਨਾ। ਅਤੇ ਉਹਦੇ ਵਾਸਤੇ ਫਿਰ ਮੈਂ ਤੁਹਾਨੂੰ ਮਤਲਬ ਵੀ ਕਈ ਭੈਣ ਭਰਾ ਮੇਰੇ ਇਹੋ ਜਿਹੇ ਹੈਗੇ ਨੇ ਜਿਹਨਾਂ ਨੂੰ ਮਤਲਬ ਵੀ ਸਮਝ ਲੱਗ ਜਾਂਦੀ ਆ ਅਤੇ ਕਈਆਂ ਨੂੰ ਸਮਝ ਨਹੀਂ ਲੱਗਦੀ ਹੈਗੀ, ਅਤੇ ਉਹ ਫੋਨ ਵੀ ਕਰਕੇ ਪੁੱਛਦੇ ਨੇ ਜਾਂ ਫਿਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ, ਪਰ ਕਈ ਵਾਰੀ ਨਹੀਂ ਵੀ ਕਲੀਅਰ ਹੁੰਦਾ ਹੈਗਾ ਕਿਸੇ ਨੂੰ, ਕਈ ਤਾਂ ਗੱਲ ਛੇਤੀ ਕੈਚ ਕਰ ਜਾਂਦੇ ਨੇ, ਕਈ ਨਹੀਂ ਵੀ ਕਰ ਸਕਦੇ ਹੈਗੇ। ਸੋ ਉਹਨਾਂ ਵਾਸਤੇ ਨਾ ਆਪਾਂ ਇੱਕ LIVE WORKSHOP ਰੱਖੀ ਹੋਈ ਆ, ਆਪਾਂ ਦੋ ਦੋ ਮਹੀਨੇ ਬਾਅਦ ਜਾਂ ਮਹੀਨੇ ਬਾਅਦ ਕਰਦੇ ਰਹਿੰਦੇ, ਕਈ ਵਾਰੀ ਮਹੀਨੇ 'ਚ ਦੋ ਵਾਰ ਵੀ ਕਰ ਲੈਂਦੇ ਹਾਂ। ਸੋ ਉਹ ਜਿਹੜੀ ਹੁਣ ਆਪਣੀ LIVE WORKSHOP ਹੋਣੀ ਹੈ ਜੀ, ਉਹ ਹੋਣੀ ਹੈ ਪਟਿਆਲੇ ਚੌਵੀ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਵੀ ਨੂੰ, ਦਿਨ ਐਤਵਾਰ ਨੂੰ। ਜਿਹੜਾ ਐਡਰੈਸ ਆ ਜੀ ਉਹ ਹੈਗਾ ਨੀਅਰ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ। ਸੋ ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੇਰੇ ਚੈਨਲ 'ਤੇ ਵਾਚ ਕਰਦੇ ਨੇ ਅਤੇ ਜਿਹੜੇ ਘਰੇ ਬੈਠ ਕੇ ਪੈਸੇ ਵੀ ਕਮਾਉਣਾ ਚਾਹੁੰਦੇ ਨੇ ਸੋਸ਼ਲ ਮੀਡੀਆ ਤੋਂ, ਅਤੇ ਉਹਨਾਂ ਦੇ ਬਹੁਤ ਸਾਰੇ ਸਾਨੂੰ ਮਤਲਬ ਵੀ ਮੈਨੂੰ ਮੈਸੇਜ ਆਉਂਦੇ ਸੀ, ਕਾਲ ਵੀ ਹੁੰਦੀ ਸੀ, ਉਹ ਵੀ ਬਸ ਇੱਕੋ ਗੱਲ ਕਹਿੰਦੇ ਸੀ ਕਿ ਵੀਰ ਜੀ ਸਾਨੂੰ ਮਤਲਬ ਵੀ ਮਿਲ ਕੇ ਤੁਸੀਂ ਸਾਨੂੰ ਮਤਲਬ ਵੀ ਇਹ ਪ੍ਰੈਕਟੀਕਲ ਆ ਜਿਹੜਾ ਸਾਨੂੰ ਕਰਕੇ ਦਿਖਾਓ, ਸਾਨੂੰ ਸਮਝ ਨਹੀਂ ਪੈਂਦੀ ਹੈਗੀ। ਸੋ ਇਹ ਜਿਹੜੀ ਪ੍ਰੈਕਟੀਕਲ ਆ ਉਹਨਾਂ ਵਾਸਤੇ ਹੁੰਦੀ ਹੈ ਮੇਰੇ ਭੈਣ ਭਰਾਵਾਂ ਵਾਸਤੇ ਜਿਹਨੂੰ ਮਤਲਬ ਵੀ ਘੱਟ ਸਮਝ ਲੱਗਦੀ ਆ, ਜਾਂ ਉਹਨਾਂ ਨੂੰ ਕਿਸੇ ਵੀ ਚੀਜ਼ ਦੇ ਵਿੱਚ ਜਾਂ ਐਡੀਟਿੰਗ ਦੇ ਵਿੱਚ ਦਿੱਕਤ ਆ ਰਹੀ ਆ, ਜਾਂ ਫਿਰ ਸ਼ੂਟ ਕਰਨ ਦੇ ਵਿੱਚ ਦਿੱਕਤ ਆ ਰਹੀ ਆ, ਜਾਂ ਫਿਰ ਉਹਨਾਂ ਦਾ ਚੈਨਲ ਆ ਜਿਹੜਾ ਗਰੋ ਨਹੀਂ ਹੋ ਰਿਹਾ।
ਕਿਸੇ ਵੀ ਤਰ੍ਹਾਂ ਵੀ ਆਪਾਂ ਮੰਨ ਕੇ ਚੱਲੀਏ, ਸੋ ਉਹ ਜਿਹੜੀ ਮਤਲਬ ਉਹਨਾਂ ਦੀ ਕਨਫਿਊਜ਼ਨ ਹੁੰਦੀ ਆ, ਆਪਾਂ LIVE WORKSHOP ਦੇ ਵਿੱਚ ਆਪਾਂ ਦੂਰ ਕਰ ਦਿੰਦੇ ਹਾਂ ਜੀ। ਸੋ ਅਗਰ ਕੋਈ ਵੀ ਮੇਰਾ ਭੈਣ ਭਰਾ ਉਹ LIVE WORKSHOP ਜੁਆਇਨ ਕਰਨਾ ਚਾਹੁੰਦਾ ਤਾਂ ਪਲੀਜ਼ ਤੁਸੀਂ ਆਪਣੀ ਸੀਟ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ। ਫੋਨ ਕਰਕੇ ਸਾਡੀ ਟੀਮ ਤੋਂ ਆਪਣੀ ਸੀਟ ਤੁਸੀਂ ਬੁੱਕ ਕਰਵਾ ਲਓ ਜੀ, ਕਿਉਂਕਿ ਜਿਹੜੀ ਚੌਵੀ ਤਰੀਕ ਨੂੰ ਆਪਣੀ LIVE WORKSHOP ਹੋਣੀ ਆ, ਉਹ ਪਟਿਆਲੇ ਸ਼ਹਿਰ ਦੇ ਵਿੱਚ ਹੋਣੀ ਹੈ ਜੀ। ਸੋ ਅਗਰ ਕੋਈ ਮੇਰਾ ਭੈਣ ਭਰਾ ਬੈਠਾ ਜੀ ਔਨਲਾਈਨ ਹੈ ਨਾ, ਮੇਰੇ ਨਾਲ ਲਾਈਵ ਜੁੜਿਆ ਹੋਇਆ, ਤਾਂ ਪਲੀਜ਼ ਮੈਨੂੰ ਇੱਕ ਵਾਰ ਦੱਸ ਦਿਓ ਕਿ ਮੇਰੀ ਵੋਇਸ ਆ ਜਿਹੜੀ ਸਹੀ ਆ ਰਹੀ ਹੈ ਕਿ ਨਹੀਂ ਜੀ, ਕਿਉਂਕਿ ਮੈਂ ਬੋਲੀ ਜਾਵਾਂ, ਤੁਹਾਨੂੰ ਮੇਰੀ ਵੋਇਸ ਆ ਜਿਹੜੀ ਉਹ ਕਲੀਅਰ ਨਾ ਸੁਣਾਈ ਦੇਵੇ ਅਤੇ ਫਿਰ ਮੇਰੇ ਬੋਲਣ ਦਾ ਵੀ ਕੀ ਫਾਇਦਾ। ਸੋ ਮੈਨੂੰ ਨਾ ਹਰ ਵਾਰ ਹੈਰਾਨੀ ਹੁੰਦੀ ਆ ਵੀ ਯਾਰ ਵੀ ਮੇਰੇ ਜਿਹੜੇ ਮਤਲਬ ਵੀ ਸਬਸਕ੍ਰਾਈਬਰ ਨੇ ਨਾ ਦਸ ਹਜ਼ਾਰ ਦੇ ਕਰੀਬ ਹੋ ਚੱਲੇ ਆ, ਛਿਆਨਵੇਂ ਸੌ ਹੋ ਗਏ ਆ। ਅਤੇ ਮੈਂ ਸੋਚਦਾ ਵੀ ਯਾਰ ਜਦੋਂ ਮੈਂ ਵੀਡੀਓ ਅਪਲੋਡ ਕਰਦਾ ਵਾਂ, ਵੀਡੀਓ ਵੀ ਪੰਜ ਸੌ ਛੇ ਸੌ ਮਸਾਂ ਹੁੰਦੇ ਆ, ਅਤੇ ਦਸ ਹਜ਼ਾਰ ਸਬਸਕ੍ਰਾਈਬਰ ਹੋਣ ਦੇ ਨਾਲ ਮਤਲਬ ਵੀ ਪੰਜ ਛੇ ਸੌ ਵਿਊ ਮਸਾਂ ਹੁੰਦੇ ਆ। ਸੋ ਲਾਈਵ ਮੈਂ ਅੱਗੇ ਪ- ਦੋ ਤਿੰਨ ਵਾਰ ਲਾਈਵ ਕੀਤਾ ਅਤੇ ਲਾਈਵ ਦੇ ਵਿੱਚ ਵੀ ਬਹੁਤ ਘੱਟ ਹੁੰਦੇ ਆ, ਪੰਜ ਦਸ ਜਾਂ ਫਿਰ ਪੰਦਰਾਂ ਕੁ ਬੰਦੇ ਮਸਾਂ ਹੀ ਜੁੜਦੇ ਲਾਈਵ ਦੇ ਵਿੱਚ। ਪਤਾ ਨਹੀਂ ਕਿਉਂ, ਮਤਲਬ ਵੀ ਹੈ ਨਾ ਲੋਕਾਂ ਦੇ ਵਿੱਚ ਮਤਲਬ ਵੀ ਯਾਰ ਤੁਸੀਂ ਖੁਦ ਸੋਚ ਕੇ ਦੇਖੋ ਨਾ, ਦੇਖੋ ਵੀ ਮੈਂ ਕਿਹੜਾ ਯਾਰ ਇਹਦੇ 'ਤੇ ਆਪਣੇ YouTube channel ਦੇ ਉੱਤੇ ਮੈਂ ਕਿਹੜਾ ਮਤਲਬ ਵੀ ਤੁਹਾਨੂੰ ਕੋਈ ਹੋਰ ਕੋਈ ਗਲਤ ਚੀਜ਼ ਬਾਰੇ ਦੱਸ ਰਿਹਾ ਜਾਂ ਫਿਰ ਕੋਈ ਚੀਜ਼ ਹੋਰ ਗਾਈਡ ਕਰ ਰਿਹਾ। ਮੈਂ ਤੁਹਾਨੂੰ ਇੱਕ ਬਿਲਕੁਲ ਸਹੀ ਰਸਤੇ ਪਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਤੁਹਾਨੂੰ ਵੀ, ਤਾਂ ਜੋ ਤੁਸੀਂ ਵੀ ਘਰੇ ਬੈਠ ਕੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕੋ, ਕਿਉਂਕਿ ਇਹ ਜਿਹੜਾ ਔਨਲਾਈਨ ਪੈਸਾ ਵਾ, ਇਹ ਤੋਂ ਲੋਕ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੋਂ ਪੈਸਾ ਕਮਾ ਰਹੇ ਨੇ ਲੋਕ। ਬਟ ਸਾਡੇ ਲੋਕਾਂ ਦੀ ਸੋਚ ਪਤਾ ਕੀ ਹੋ ਗਈ ਆ, ਅਸੀਂ ਜਿਹੜਾ ਸਹੀ ਤਰੀਕੇ ਨਾਲ ਅਸੀਂ ਪੈਸਾ ਕਮਾਉਣਾ ਚਾਹੁੰਦੇ ਨਹੀਂ ਹੈਗੇ। ਜੇ ਸਾਨੂੰ ਮੰਨ ਲਓ ਡੇਢ ਜੀ ਬੀ ਜਾਂ ਦੋ ਜੀ ਬੀ ਸਾਨੂੰ ਇੱਕ ਨੈੱਟ ਮਿਲਦਾ ਨਾ ਇੱਕ ਦਿਨ ਦਾ ਚੌਵੀ ਘੰਟੇ ਦਾ, ਅਤੇ ਅਸੀਂ ਉਹ ਉਹਦੇ ਵਿੱਚ ਵੇਸਟ ਕਰ ਦਿੰਦੇ ਹਾਂ ਵੀ ਮਤਲਬ ਵੀ ਅਸੀਂ ਗੰਦ ਮੰਦ ਦੇਖੀ ਜਾਂਦੇ, ਇੰਸਟਾਗ੍ਰਾਮ ਹੋ ਗਿਆ ਹੈ ਨਾ, ਜਾਂ ਫਿਰ YouTube ਹੋ ਗਈ, ਹੋਰ ਬਹੁਤ ਸਾਰੇ ਪਲੇਟਫੋਮ ਨੇ ਯਾਰ ਜਿਹੜੇ ਲੋਕ ਵਰਤਦੇ ਨੇ, ਬਸ ਉਹ ਗੰਦ ਮੰਦ ਦੇਖਣ ਵਾਸਤੇ ਹੀ ਉਹਨਾਂ ਨੇ ਰੱਖਿਆ ਹੋਇਆ ਵਾ। ਉਹ ਗੰਦ ਮੰਦ ਦੇਖੀ ਜਾਂਦੇ ਨੇ ਸਾਰਾ ਦਿਨ, ਚੱਜ ਦੀ ਚੀਜ਼ ਉਹਨਾਂ ਨੇ ਦੇਖਣੀ ਨਹੀਂ ਹੈਗੀ। ਪਤਾ ਨਹੀਂ ਸਾਨੂੰ ਸਾਡੇ ਲੋਕਾਂ ਨੂੰ ਕੀ ਹੋਇਆ ਹੋਇਆ ਪਿਆ ਵਾ, ਅਸੀਂ ਚੰਗੇ ਕੰਮਾਂ ਵੱਲ ਅਸੀਂ ਜਾਣਾ ਨਹੀਂ ਚਾਹੁੰਦੇ ਹੈਗੇ। ਸੋ ਅਗਰ ਕੋਈ ਮੇਰਾ ਭੈਣ ਭਰਾ ਔਨਲਾਈਨ ਬੈਠਾ ਤਾਂ ਉਹ ਆ ਸਕਦਾ, ਜੁੜ ਸਕਦਾ, ਅਤੇ ਅਗਰ ਕਿਸੇ ਦਾ ਕੋਈ ਵੀ ਕੁਐਸਚਨ ਹੈਗਾ ਜਾਂ ਸਵਾਲ ਹੈ ਤਾਂ ਉਹ ਮੈਨੂੰ ਪੁੱਛ ਸਕਦਾ ਜੀ। ਓਫੀਸ਼ੀਅਲ ਜੱਸੂ ਜੀ। ਹੋਰ ਸੋ ਆਪਾਂ ਜਿਹੜੀ ਗੱਲ ਕਰਨੀ ਸੀਗੀ, ਆਪਾਂ ਇਹੀ ਗੱਲ ਕਰਨੀ ਸੀਗੀ ਵੀ ਆਪਣਾ ਜਿਹੜਾ ਪਟਿਆਲੇ ਵਰਕਸ਼ੋਪ ਹੋ ਰਹੀ ਹੈ ਨਾ, ਜਿਵੇਂ ਆਪਾਂ ਪਹਿਲਾਂ ਇੱਕ ਵਾਰੀ ਪਹਿਲਾਂ ਵੀ ਆਪਾਂ ਪਟਿਆਲੇ ਲਗਾਈ ਸੀਗੀ ਅਤੇ ਇੱਕ ਵਾਰੀ ਆਪਾਂ ਲੁਧਿਆਣੇ ਲਗ ਲਗਾਈ ਸੀ। ਆਪਾਂ ਲੁਧਿਆਣੇ ਦੇ ਵਿੱਚ ਵੀ ਮਤਲਬ ਬਹੁਤ ਸਾਰੇ ਮਤਲਬ ਵੀ ਆਪਾਂ ਤੀਹ ਸੀਟਾਂ ਰੱਖਣੀਆਂ ਸੀਗੀਆਂ। ਤੀਹ ਸੀਟਾਂ ਦੇ ਵਿੱਚ ਮਤਲਬ ਵੀ ਬੈਟਰੀ ਲੋ ਹੋ ਗਈ। ਤੀਹ ਸੀਟਾਂ ਦੇ ਵਿੱਚ ਮਤਲਬ ਵੀ ਉੱਥੇ ਦੇਖੋ ਪੈਂਹਠ ਤੋਂ ਸੱਤਰ ਬੰਦੇ ਆ ਗਏ ਸੀਗੇ। ਸੋ ਉਹਦੇ ਵਿੱਚ ਕਾਫੀ ਮਤਲਬ ਵੀ ਬੰਦੇ ਆ ਗਏ ਸੀਗੇ ਅਤੇ ਕਾਫੀ ਉੱਥੋਂ ਲੋਕਾਂ ਨੂੰ ਫਾਇਦਾ ਹੋਇਆ।
ਸੋ ਇਸ ਕਰਕੇ ਮਤਲਬ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ, ਰਿਕੁਐਸਟ ਕਰੂੰਗਾ ਕਿ ਪਲੀਜ਼ ਇੱਕ ਵਾਰੀ ਤੁਸੀਂ ਕਲਾਸ ਜੁਆਇਨ ਜ਼ਰੂਰ ਕਰੋ, ਕਿਉਂਕਿ ਯਾਰ ਪਤਾ ਕੀ ਹੈ, ਮੈਨੂੰ ਨਾ ਬਹੁਤ ਸਾਰੇ ਫੋਨ ਕਰਕੇ ਲੋਕੀ ਨਾ ਬਾਰ-ਬਾਰ ਪੁੱਛੀ ਜਾਂਦੇ ਨੇ ਵੀ ਭਾਅ ਜੀ ਸਾਡੇ YouTube channel 'ਤੇ ਵਿਊ ਨਹੀਂ ਆ ਰਹੇ, ਸਾਨੂੰ ਹੈ ਨਾ ਪੈਸੇ ਕਿੱਥੋਂ ਕਮਾਵਾਂਗੇ ਅਸੀਂ, ਕਿਵੇਂ ਪਤਾ ਲੱਗੂਗਾ ਸਾਡੇ ਬੈਂਕ ਅਕਾਊਂਟ ਦੇ ਵਿੱਚ ਕਿਵੇਂ ਆਉਣਗੇ, ਅਸੀਂ ਬੈਂਕ ਅਕਾਊਂਟ ਕਿਵੇਂ ਉਹਦੇ ਵਿੱਚ ਐਡ ਕਰਾਂਗੇ। ਮਤਲਬ ਲੋਕਾਂ ਦੀਆਂ ਬਹੁਤ ਸਾਰੀਆਂ ਗਲਤ ਫਹਿਮੀਆਂ ਨੇ, ਮਤਲਬ ਉਹਨਾਂ ਨੂੰ ਕਲੀਅਰ ਨਹੀਂ ਹੁੰਦਾ ਪਿਆ। ਸੋ ਮੈਂ ਇਹੀ ਚੀਜ਼ ਤੁਹਾਡੀ ਕਲੀਅਰ ਕਰਨ ਵਾਸਤੇ ਜੋ ਵੀ ਤੁਹਾਡੇ ਜਿੰਨੇ ਵੀ ਡਾਊਟ ਆ ਉਹਦੇ ਵਾਸਤੇ ਨਾ ਵਰਕਸ਼ੋਪ ਰੱਖਦਾ ਹੁੰਦਾ ਵਾਂ, ਕਿਉਂਕਿ ਅਸਲ ਦੇ ਵਿੱਚ ਜਿਹਦੇ ਜਾਂ ਤੁਸੀਂ ਫੋਨ ਕਰੀ ਜਾਓਗੇ ਨਾ, ਤੁਸੀਂ ਮੈਨੂੰ ਜਿੰਨੀ ਮਰਜ਼ੀ ਵਾਰੀ ਫੋਨ ਕਰੀ ਜਾਓ, ਕੋਈ ਦਿੱਕਤ ਨਹੀਂ ਹੈਗੀ। ਬਟ ਇਹ ਵੀ ਕਈ ਵਾਰੀ ਬੰਦਾ ਨਾ ਮੈਂ ਤੁਹਾਨੂੰ ਇੱਕੋ ਚੀਜ਼ ਵਾਰ-ਵਾਰ ਰਿਪੀਟ ਕਰੀ ਜਾਵਾਂ ਅਤੇ ਤੁਹਾਨੂੰ ਸਮਝ ਨਹੀਂ ਲੱਗਦੀ ਹੈਗੀ, ਉੱਥੇ ਵੀ ਮੈਨੂੰ ਫਿਰ ਅੱਗੇ ਜਾ ਕੇ ਨਾ ਪਰੇਸ਼ਾਨੀ ਹੋਣੀ ਸ਼ੁਰੂ ਹੋ ਜਾਂਦੀ ਆ ਵੀ ਕਿਉਂਕਿ ਮੈਂ ਇੱਕੋ ਚੀਜ਼ ਨੂੰ ਵਾਰ-ਵਾਰ ਮੈਂ ਰਿਪੀਟ ਕਰੀ ਜਾ ਰਿਹਾ, ਤੁਹਾਨੂੰ ਸਮਝ ਨਹੀਂ ਲੱਗਦੀ ਹੈਗੀ, ਕਿਉਂਕਿ ਮੈਂ ਇੱਕ ਬੰਦੇ ਦਾ ਨਹੀਂ ਦੇਖਣਾ ਹੁੰਦਾ, ਬਹੁਤ ਸਾਰੇ ਹੁੰਦੇ ਨੇ ਜਿਨ੍ਹਾਂ ਦੀ ਮੈਂ ਹਰ ਇੱਕ ਗੱਲਬਾਤ ਸੁਣਨੀ ਹੁੰਦੀ ਹੈ ਮੈਂ। ਸੋ ਇਸ ਕਰਕੇ ਮੈਂ ਤਾਂ ਇਹੀ LIVE CLASS ਆ ਜਿਹੜੀ ਮੈਂ ਰੱਖਦਾ ਹੁੰਦਾ ਵਾਂ ਵੀ ਤੁਹਾਨੂੰ ਮਤਲਬ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਡਾਊਟ ਨਾ ਰਹੇ ਜੇ, ਵੀ ਤੁਸੀਂ ਉੱਥੇ LIVE WORKSHOP ਦੇ ਵਿੱਚ ਆ ਕੇ ਤੁਸੀਂ ਆਪਣੇ ਚੈਨਲ ਦੀ, YouTube channel ਦੀ ਤੁਸੀਂ ਸੈਟਿੰਗ ਕਰਵਾ ਸਕਦੇ ਹੋ, ਇੰਸਟਾਗ੍ਰਾਮ ਪੇਜ ਦੀ ਸੈਟਿੰਗ ਕਰਵਾ ਸਕਦੇ ਹੋ, ਫੇਸਬੁੱਕ ਪੇਜ ਦੀ ਤੁਸੀਂ ਸੈਟਿੰਗ ਕਰਵਾ ਸਕਦੇ ਹੋ। ਤੁਸੀਂ ਮਤਲਬ ਵੀ ਕਿਸੇ ਵੀ ਮਤਲਬ ਵੀ ਤੁਹਾਡੀ ਕੋਈ ਵੀ ਚੀਜ਼ ਹੈਗੀ ਆ, ਤੁਸੀਂ ਉੱਥੇ ਆ ਕੇ ਆਪਣੀ ਕਲੀਅਰ ਕਰ ਸਕਦੇ ਹੋ ਤੁਸੀਂ। ਸੋ ਇਹ ਵਰਕਸ਼ੋਪ ਮੈਂ ਤਾਂ ਹੀ ਰੱਖੀ ਹੋਈ ਆ ਕਿਉਂਕਿ ਮੈਨੂੰ ਮੈਂ ਤੁਹਾਨੂੰ ਦਿਖਾ ਦਾਂਗਾ, ਮੇਰੇ ਨਾ WhatsApp 'ਤੇ ਇੰਨੇ ਮੈਸੇਜ ਆਉਂਦੇ ਨੇ ਡੇਲੀ, ਇੰਨੇ ਮੈਸੇਜ ਆਉਂਦੇ ਨੇ, ਉਹ ਮੈਨੂੰ ਸਕਰੀਨਸ਼ੋਟ ਖਿੱਚ ਖਿੱਚ ਕੇ ਵੀ ਭੇਜੀ ਜਾਂਦੇ, ਵੀਰ ਜੀ ਇਹ ਤੋਂ ਅੱਗੇ ਅਸੀਂ ਕੀ ਕਰੀਏ ਜਾਂ ਕਿਵੇਂ ਕਰੀਏ। ਕਿਉਂਕਿ ਫਿਰ ਦੇਖੋ ਯਾਰ ਕਈ ਵਾਰੀ ਮੈਂ ਖੁਦ ਬਿਜ਼ੀ ਹੁੰਦਾ, ਮੈਂ ਦੇਖੋ ਵੀਡੀਓ ਵੀ ਬਣਾਉਣੀਆਂ ਹੁੰਦੀਆਂ ਨੇ। ਮੇਰੇ YouTube ਦੇ ਉੱਤੇ ਮੇਰੇ ਅੱਠ ਚੈਨਲ ਚੱਲਦੇ ਆ, ਮੇਰੇ YouTube 'ਤੇ ਅੱਠ ਚੈਨਲ, ਅਤੇ ਉਹ ਅੱਠ ਚੈਨਲ ਨੂੰ ਦੇਖੋ ਮੈਂ ਇਕੱਲਾ ਹੈਂਡਲ ਨਹੀਂ ਕਰ ਸਕਦਾ। ਮੇਰੀ ਪੂਰੀ ਟੀਮ ਆ, ਪੰਜ ਮੈਂਬਰ ਨੇ ਜਿਹੜੇ ਮੇਰੇ ਨਾਲ ਕੰਮ ਕਰਦੇ ਨੇ, ਐਡੀਟਿੰਗ ਕਰਦੇ ਨੇ, ਵੀਡੀਓ ਸ਼ੂਟ ਕਰਦੇ ਨੇ, ਸਾਰਾ ਕੁਛ ਉਹ ਦੇਖਦੇ ਨੇ। ਸੋ ਮੈਂ ਕਈ ਵਾਰੀ ਪ੍ਰੋਗਰਾਮਾਂ ਦੇ ਵਿੱਚ ਵੀ ਅਟੈਂਡ ਕਰਨੇ ਹੁੰਦੇ ਆ, ਪ੍ਰੋਗਰਾਮ ਦੇ ਵਿੱਚ ਜਾਣਾ ਹੁੰਦਾ, ਕਦੇ ਕਿਸੇ ਫੰਕਸ਼ਨ ਦੇ ਵਿੱਚ ਜਾਣਾ ਹੁੰਦਾ, ਰਾਤ ਨੂੰ ਕਈ ਵਾਰੀ ਕਿਸੇ ਪ੍ਰੋਗਰਾਮ ਦੇ ਵਿੱਚ ਹੁੰਦਾ, ਕੋਈ ਫੈਮਿਲੀ ਫੰਕਸ਼ਨ ਵੀ ਹੁੰਦਾ, ਮੈਨੂੰ ਫੈਮਿਲੀ ਫੰਕਸ਼ਨ ਵੀ ਮੈਨੂੰ ਕਰਨਾ ਪੈਂਦਾ ਵਾ ਅਟੈਂਡ। ਸੋ ਉਹਦੇ ਕਰਕੇ ਮੈਂ ਤਾਂ ਹੀ ਕਹਿੰਦਾ ਕਿ ਪਲੀਜ਼ ਹੈ ਨਾ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ, ਪਰ ਤੁਹਾਡੇ ਕਲੀਅਰ ਨਹੀਂ ਹੁੰਦਾ ਹੈਗਾ, ਮੈਨੂੰ ਇਹ ਦਮ ਗੱਲ ਤੋਂ ਉਹ ਹੁੰਦੀ ਆ ਵੀ ਯਾਰ ਜੇ ਤੁਸੀਂ ਦੇਖੋ ਅਗਰ ਤੁਹਾਡੇ ਅੰਦਰ ਦੇਖੋ ਜਜ਼ਬਾ ਹੈਗਾ ਵਾ ਔਨਲਾਈਨ ਪੈਸਾ ਕਮਾਉਣ ਦਾ ਜਾਂ ਤੁਸੀਂ ਕੁਛ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ LIVE WORKSHOP ਤੁਸੀਂ ਜੁਆਇਨ ਕਰ ਸਕਦੇ ਹੋ। ਬਹੁਤ ਸਾਰੇ ਭੈਣ ਭਰਾ ਮੇਰੇ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਦੇ ਮੈਨੂੰ ਅੱਜ ਵੀ ਬਹੁਤ ਸਾਰੀਆਂ ਕਾਲਾਂ ਆਈਆਂ, ਮੈਸੇਜ ਗਏ ਉਹਨਾਂ ਨੂੰ ਨਾ ਵਰਕਸ਼ੋਪ ਬਾਰੇ। ਉਹਨਾਂ ਨੇ ਬਸ ਇੱਕੋ ਗੱਲ ਕਹੀ ਕਿ ਵੀਰ ਜੀ ਦੂਰ ਬਹੁਤ ਜ਼ਿਆਦਾ ਵਾ, ਸਾਡੇ ਕੋਲ ਆ ਨਹੀਂ ਹੋਣਾ, ਤੁਸੀਂ ਜਲੰਧਰ ਰੱਖ ਲਓ, ਲੁਧਿਆਣੇ ਰੱਖ ਲਓ, ਜਾਂ ਫਿਰ ਤੁਸੀਂ ਮਤਲਬ ਕਿਸੇ ਹੋਰ ਸ਼ਹਿਰ ਦੇ ਵਿੱਚ ਰੱਖ ਲਓ, ਹੈ ਨਾ। ਸੋ ਦੇਖੋ ਮੈਂ ਤੁਹਾਨੂੰ ਸਿਰਫ ਇੱਕ ਗੱਲ ਕਹਾਂਗਾ, ਜਿਹੜਾ ਮਤਲਬ ਵੀ ਦੇਖੋ ਜਿਹਨੇ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਹੁੰਦਾ ਨਾ, ਜ ਉਹਦੇ ਕੋਲ ਕੋਈ ਬਹਾਨਾ ਨਹੀਂ ਹੁੰਦਾ ਹੈਗਾ। ਜਿਹਨੇ ਮੰਨ ਕੇ ਚੱਲੋ ਜ਼ਿੰਦਗੀ 'ਚ ਕੰਮ ਕਰਨਾ ਹੀ ਨਹੀਂ ਹੈਗਾ, ਉਹਦੇ ਕੋਲ ਸੌ ਬਹਾਨੇ ਹੁੰਦੇ ਨੇ। ਉਹਨੇ ਕਹਿਣਾ ਜੀ ਮੇਰਾ ਆਹ ਦੁਖਦਾ ਜੀ, ਮੇਰੇ ਕੋਲ ਸਾਧਨ ਨਹੀਂ ਹੈਗਾ ਜੀ, ਮੇਰੇ ਕੋਲ ਐਂ ਨਹੀਂ ਹੈਗਾ, ਮੇਰੇ ਕੋਲ ਫਲਾਣਾ ਨਹੀਂ ਹੈਗਾ, ਯਾਨੀ ਕਿ ਉਹਨੇ ਬਹਾਨੇ ਮਾਰੀ ਹੀ ਜਾਣੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਜਿਹਨੇ ਕੰਮ ਕਰਨਾ ਉਹਦੇ ਕੋਲ ਕੋਈ ਬਹਾਨਾ ਨਹੀਂ ਹੁੰਦਾ। ਸੋ ਮੈਂ ਤੁਹਾਨੂੰ ਮੈਂ ਆਪਣੀ ਕਹਾਣੀ ਦੱਸਦਾ। ਮੈਂ ਮੈਂ ਮੁੰਬਈ ਜਾਣਾ ਸੀਗਾ ਫਿਲਮ ਡਾਇਰੈਕਸ਼ਨ ਦਾ ਕੋਰਸ ਕਰਨ, ਹੈ ਨਾ। ਜਿਵੇਂ ਮੈਂ ਤੁਹਾਨੂੰ ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖਿਆ ਵੀ ਹੋਊਗਾ ਅਤੇ ਮੈਂ ਦੱਸਿਆ ਵੀ ਹੋਇਆ ਸੀਗਾ ਵੀ ਮਤਲਬ ਵੀ ਮੈਂ ਨਾ ਮਤਲਬ ਵੀ ਮੁੰਬਈ ਦੇ ਵਿੱਚ ਫਿਲਮ ਡਾਇਰੈਕਸ਼ਨ ਦਾ ਕੋਰਸ ਕਰਨ ਗਿਆ ਸੀਗਾ ਅਤੇ ਉਹਦੇ ਵਾਸਤੇ ਨਾ ਮੈਂ ਜਾਣਾ ਜ਼ਰੂਰੀ ਸੀਗਾ। ਮੇਰਾ ਵਿਜ਼ਨ ਕਲੀਅਰ ਸੀ ਵੀ ਯਾਰ ਮੈਂ ਜਾਣਾ। ਹਾਂ, ਮੈਂ ਸਟਾਰਟਿੰਗ ਦੇ ਵਿੱਚ ਵਿੱਚ ਬਹੁਤ ਦਿੱਕਤ ਆਈ, ਮੈਨੂੰ ਪੈਸਿਆਂ ਦੀ ਦਿੱਕਤ ਆਈ, ਕਿਉਂਕਿ ਜਿਹੜੀ ਉੱਥੇ ਮੈਂ ਕੋਰਸ ਕਰਨਾ ਸੀਗਾ ਫਿਲਮ ਡਾਇਰੈਕਸ਼ਨ ਦਾ, ਮੈਂ ਕੋਰਸ ਸਿੱਖਣਾ ਸੀ, ਉਹਦੀ ਫੀਸ ਵੀ ਬਹੁਤ ਜ਼ਿਆਦਾ ਸੀਗੀ। ਉਹਦੀ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਫੀਸ ਸੀ ਉਹਦੀ ਫਿਲਮ ਡਾਇਰੈਕਸ਼ਨ ਕੋਰਸ ਦੀ। ਮੈਂ ਜਾਣਾ ਵੀ ਮੁੰਬਈ ਸੀਗਾ, ਕਿੱਥੇ ਪੰਜਾਬ ਅਤੇ ਕਿੱਥੇ ਮੁੰਬਈ, ਤੁਸੀਂ ਖੁਦ ਤੁਸੀਂ ਸੋਚ ਲਓ। ਅਤੇ ਮੈਂ ਅਗਰ ਮੈਂ ਚਾਹੁੰਦਾ ਵੀ ਯਾਰ ਮੈਂ ਨਹੀਂ ਕਰਨਾ, ਮੈਂ ਵੀ ਬਹਾਨੇ ਮਾਰ ਸਕਦਾ ਸੀਗਾ। ਅਤੇ ਉਹਦੀ ਸਿਰਫ ਦੇਖ ਲਓ, ਮੈਂ ਜਾਣਾ ਸੀਗਾ, ਮੈਂ ਗਿਆ ਵੀ ਬਾਏ ਏਅਰ, ਬੜਾ ਔਖਾ ਗਿਆ। ਬਸ ਐਂ ਸੀ ਵੀ ਮੈਂ ਯਾਰ ਜਾਣਾ ਵਾ। ਜਿਹਨੇ ਬੰਦੇ ਨੇ ਕੁਛ ਸਿੱਖਣਾ ਹੁੰਦਾ ਨਾ, ਉਹਦੇ ਲਈ ਦੂਰ ਦਾਰ ਕੁਛ ਨਹੀਂ ਹੁੰਦਾ। ਜੇ ਮੰਨ ਕੇ ਚੱਲੋ ਤੁਹਾਨੂੰ ਪਤਾ ਵੀ ਯਾਰ ਕੈਨੇਡਾ ਜਾ ਕੇ ਪੈਸੇ ਬਣਦੇ ਆ, ਅਮਰੀਕਾ ਪੈਸੇ ਬਣਦੇ ਆ, ਤੁਸੀਂ ਕੈਨੇਡਾ ਅਮਰੀਕਾ ਵੀ ਤਾਂ ਤੁਸੀਂ ਜਾਂਦੇ ਹੀ ਹੋ ਜਾਂ ਨਹੀਂ ਜਾਂਦੇ ਹੈਗੇ? ਨਾਲੇ ਪੱਲਿਓਂ ਵੀਹ ਪੱਚੀ ਤੀਹ ਚਾਲੀ ਲੱਖ ਰੁਪਏ ਤੱਕ ਤੁਸੀਂ ਇਨਵੈਸਟ ਕਰਕੇ ਤੁਸੀਂ ਜਾਂਦੇ ਹੋ ਕੈਨੇਡਾ ਅਮਰੀਕਾ। ਇੱਥੇ ਫਿਰ ਮੈਂ ਤੁਹਾਨੂੰ ਆਉਣ ਵਾਸਤੇ ਕਹਿ ਰਿਹਾ ਵੀ ਤੁਸੀਂ ਇੱਕ ਵਾਰੀ ਆਓ, ਜੁਆਇਨ ਕਰੋ ਅਤੇ ਤੁਸੀਂ ਸਿੱਖੋ। ਜੇ ਇੱਕ ਵਾਰੀ ਤੁਹਾਡੀ ਰੱਬ ਨੇ, ਵਾਹਿਗੁਰੂ ਨੇ ਤੁਹਾਡੀ ਬਾਂਹ ਫੜ ਲਈ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਯਾਰ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਕਿਉਂ? ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ, ਹੈ ਨਾ, ਜਿਹੜੀਆਂ ਮਤਲਬ ਮੈਂ YouTube ਦੇ ਉੱਤੇ ਵੀਡੀਓ ਬਣਾ ਕੇ ਤੁਹਾਨੂੰ ਨਹੀਂ ਦੱਸ ਸਕਦਾ ਹੈਗਾ, ਕਿਉਂਕਿ ਇਹ ਕੁ YouTube ਦੀਆਂ ਨਾ ਕੁਛ ਕਮਿਊਨਿਟੀ ਗਾਈਡਲਾਈਨਸ ਨੇ, ਜਿਹਦੇ ਵਿੱਚ ਮਤਲਬ ਵੀ ਜੇ ਅਗਰ ਅਸੀਂ ਉਹ ਵੀਡੀਓ ਬਣਾ ਕੇ ਅਸੀਂ YouTube ਦੇ ਉੱਤੇ ਪਾ ਦਿੰਦੇ ਹਾਂ ਨਾ, ਤਾਂ ਉਹ ਕੀ YouTube ਕੀ ਕਰਦਾ, ਸਾਡੀ ਵੀਡੀਓ ਨੂੰ ਰਿਮੂਵ ਕਰ ਦਿੰਦਾ ਅਤੇ ਸਾਨੂੰ ਸਟਰਾਈਕ ਆ ਜਾਂਦੀ ਹੈ ਕਮਿਊਨਿਟੀ ਗਾਈਡਲਾਈਨ ਦੀ ਅਤੇ ਸਾਡੇ ਚੈਨਲ ਨੂੰ ਡੈੱਡ ਹੋਣ ਦਾ ਖਤਰਾ ਜ਼ਿਆਦਾ ਹੋ ਜਾਂਦਾ। ਸੋ ਉਹ ਜਿਹੜੀਆਂ ਗੱਲਾਂ ਮੈਂ ਇਹਦੇ ਵਿੱਚ ਨਹੀਂ ਦੱਸ ਸਕਦਾ ਹੈਗਾ YouTube channel ਦੇ ਉੱਤੇ, ਉਹ ਗੱਲਾਂ ਮੈਂ ਸਾਰੀਆਂ ਤੁਹਾਨੂੰ ਮੈਂ LIVE WORKSHOP ਦੇ ਵਿੱਚ ਦੱਸਾਂਗਾ ਜੀ, ਪੂਰੀ ਡਿਟੇਲ ਦੇ ਵਿੱਚ ਏ ਟੂ ਜ਼ੈਡ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਗੱਲ ਕਹਿੰਦਾ ਬਾਰ-ਬਾਰ ਕਿ ਪਲੀਜ਼ ਤੁਸੀਂ ਮੈਨੂੰ ਫੋਨ ਵੀ ਕਰਦੇ ਹੋ, ਹੈ ਨਾ, ਡੇਲੀ ਮੈਸੇਜ ਵੀ ਕਰਦੇ ਹੋ, ਸਕਰੀਨਸ਼ੋਟ ਖਿੱਚ ਕੇ ਵੀ ਭੇਜਦੇ ਹੋ, ਸਕਰੀਨ ਰਿਕਾਰਡਿੰਗ ਕਰਕੇ ਵੀ ਵੀਡੀਓ ਵੀ ਭੇਜਦੇ ਹੋ ਵੀ ਵੀਰ ਜੀ ਇਸ ਤੋਂ ਅੱਗੇ ਕੀ ਲਿਖੀਏ, ਟਾਈਟਲ ਕਿਵੇਂ ਲਿਖਣਾ, ਡਿਸਕ੍ਰਿਪਸ਼ਨ ਕਿਵੇਂ ਲਿਖਣਾ ਵਾ, ਜਾਂ ਫਿਰ ਥੰਬਨੇਲ ਦੀ ਆਪਸ਼ਨ ਨਹੀਂ ਹੁੰਦੀ, ਥੰਬਨੇਲ ਕਿਵੇਂ ਲਾਉਣਾ ਵਾ, ਜਾਂ ਫਿਰ ਤੁਹਾਨੂੰ ਟੈਗ ਨਹੀਂ ਲਗਾਉਣੇ ਆਉਂਦੇ ਹੈਗੇ, ਯਾਨੀ ਕਿ ਤੁਹਾਨੂੰ ਮਤਲਬ ਵੀ ਕੁਛ ਵੀ ਨਹੀਂ ਮਤਲਬ ਵੀ ਤੁਹਾਨੂੰ ਸਮਝ ਪੈਂਦੀ ਹੈਗੀ। ਸੋ ਅਗਰ ਤੁਸੀਂ ਪੂਰੀ ਡਿਟੇਲ ਦੇ ਵਿੱਚ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਹੈ ਨਾ, ਅੱਗੇ ਵਧਣਾ ਚਾਹੁੰਦੇ ਹੋ, ਤਾਂ ਪਲੀਜ਼ ਤੁਸੀਂ ਇਹ ਵਰਕਸ਼ੋਪ ਆ ਜਿਹੜੀ ਜ਼ਰੂਰ ਜੁਆਇਨ ਕਰੋ ਜੀ ਤੁਸੀਂ, ਕਿਉਂਕਿ ਜਿਹੜੇ ਇਹਦੇ ਵਿੱਚ ਮੇਨ ਟੋਪਿਕ ਨੇ ਚਾਰ, ਉਹ ਮੈਂ ਤੁਹਾਨੂੰ ਦੱਸਣੇ ਨੇ। ਜਿਵੇਂ ਮੰਨ ਕੇ ਚੱਲੋ ਤੁਸੀਂ ਕੋਈ ਵੀ ਤੁਸੀਂ ਵਰਕ ਕਰਦੇ ਹੋ ਤੁਸੀਂ ਫੇਸਬੁੱਕ, YouTube, Instagram ਦੇ ਉੱਤੇ, ਉਹਦੇ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਵੀਡੀਓ ਸ਼ੂਟ ਕਰਨਾ ਆਉਣਾ ਚਾਹੀਦਾ। ਉਹ ਤੁਹਾਨੂੰ ਮੈਂ ਪ੍ਰੋਪਰਲੀ ਪ੍ਰੈਕਟੀਕਲ ਕਰਕੇ ਦਿਖਾਵਾਂਗਾ ਵੀ ਤੁਸੀਂ ਵੀਡੀਓ ਸ਼ੂਟ ਕਿਵੇਂ ਕਰਨਾ ਵਾ, ਨੰਬਰ ਇੱਕ। ਨੰਬਰ ਦੋ 'ਤੇ ਆਪਾਂ ਆ ਜਾਂਦੇ ਹਾਂ ਵੀ ਤੁਸੀਂ ਵੀਡੀਓ ਨੂੰ ਐਡਿਟ ਕਰਨਾ, ਜਿਹੜਾ ਮੇਨ ਮੁੱਖ ਪਾਰਟ ਆ।
ਵੀ ਤੁਸੀਂ ਕੋਈ ਵੀ ਕੰਮ ਕਰ ਲਓ, ਕਿਤੇ ਵੀ ਜਾ ਕੇ ਤੁਸੀਂ ਤੁਹਾਨੂੰ ਵੀਡੀਓ ਐਡੀਟਿੰਗ ਹੈ ਜਿਹੜੀ ਆਉਣੀ ਹੀ ਚਾਹੀਦੀ ਹੈ। ਜਦੋਂ ਤੱਕ ਤੁਹਾਨੂੰ ਵੀਡੀਓ ਐਡੀਟਿੰਗ ਨਹੀਂ ਆਊਗੀ, ਉਦੋਂ ਤੱਕ ਤੁਸੀਂ ਅੱਗੇ ਨਹੀਂ ਵੱਧ ਸਕੋਗੇ। ਸੋ ਉਹ LIVE WORKSHOP ਦੇ ਵਿੱਚ ਮੈਂ ਤੁਹਾਨੂੰ ਪ੍ਰੈਕਟੀਕਲ ਵੀਡੀਓ ਐਡੀਟਿੰਗ ਕਰਨੀ ਵੀ ਸਿਖਾਵਾਂਗਾ। ਫਿਰ ਉਸ ਤੋਂ ਬਾਅਦ ਆ ਜਾਂਦਾ ਥੰਬਨੇਲ, ਤੁਸੀਂ ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ ਵਾ, ਉਹ ਵੀ ਤੁਹਾਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਗਾਈਡ ਕਰਾਂਗਾ ਉੱਥੇ। ਉਸ ਤੋਂ ਬਾਅਦ ਪਾਰਟ ਆ ਜਾਂਦਾ ਮੇਨ, ਜਿਹੜਾ ਸਭ ਤੋਂ ਜ਼ਰੂਰੀ ਪਾਰਟ ਆ, ਵੀ ਤੁਸੀਂ YouTube, Facebook, Instagram 'ਤੇ ਤੁਸੀਂ ਵੀਡੀਓ ਨੂੰ ਕਿਵੇਂ ਅਪਲੋਡ ਕਰਨਾ ਸਹੀ ਤਰੀਕੇ ਨਾਲ, ਕੀ ਤੁਸੀਂ ਟੈਗ ਯੂਜ਼ ਕਰਨਾ, ਕੀ ਡਿਸਕ੍ਰਿਪਸ਼ਨ ਤੁਸੀਂ ਯੂਜ਼ ਕਰਨੀ ਆ, ਕੀ ਤੁਸੀਂ ਮਤਲਬ ਵੀ ਟਾਈਟਲ ਲਿਖਣਾ ਵਾ, ਕਿਵੇਂ ਦਾ ਤੁਸੀਂ ਥੰਬਨੇਲ ਲਾਉਣਾ ਵਾ, ਵੀ ਜਿਹਦੇ ਨਾਲ ਤੁਹਾਡੀ ਜਿਹੜੀ ਵੀਡੀਓ ਆ ਉਹ ਵੱਧ ਤੋਂ ਵੱਧ ਲੋਕਾਂ ਤੱਕ YouTube ਪਹੁੰਚਾਵੇ ਅਤੇ ਤੁਹਾਡੇ 'ਤੇ ਆਡੀਅੰਸ ਆਵੇ ਅਤੇ ਤੁਸੀਂ ਵੀ ਉਹ ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦਿਓ। ਇਹ ਮੇਨ ਚਾਰ ਟੋਪਿਕ ਨੇ, ਕਿਉਂਕਿ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਾ ਦੋ ਹਜ਼ਾਰ ਛੱਬੀ ਤੱਕ ਤੁਸੀਂ ਦੇਖਿਓ, ਮੇਰੀ ਗੱਲ ਯਾਦ ਰੱਖਿਓ, ਦੋ ਹਜ਼ਾਰ ਛੱਬੀ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਸਿਰਫ ਔਨਲਾਈਨ ਵਰਕ ਹੀ ਰਹਿ ਜਾਣਾ ਵਾ। ਅਗਰ ਤੁਹਾਡੇ ਅੰਦਰ ਇਹ ਚਾਰ ਸਕਿੱਲਾਂ ਹੋਣਗੀਆਂ, ਵੀਡੀਓ ਨੂੰ ਸ਼ੂਟ ਕਰਨਾ, ਐਡਿਟ ਕਰਨਾ ਅਤੇ ਵੀਡੀਓ ਨੂੰ ਮੈਂ ਥੰਬਨੇਲ ਬਣਾਉਣਾ ਅਤੇ ਵੀਡੀਓ ਨੂੰ ਅਪਲੋਡ ਕਰਨਾ, ਜੇ ਤੁਹਾਡੇ ਅੰਦਰ ਚਾਰ ਸਕਿੱਲਾਂ ਹੈਗੀਆਂ ਨੇ ਨਾ, ਤਾਂ ਤੁਸੀਂ ਕਦੇ ਵੀ ਕਿਤੇ ਵੀ ਤੁਸੀਂ ਮਾਰ ਨਹੀਂ ਖਾਓਗੇ। ਇਹ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ ਮੈਂ ਤੁਹਾਨੂੰ, ਕਿਉਂਕਿ ਇਹ ਚਾਰ ਸਕਿੱਲਾਂ ਤੁਹਾਨੂੰ ਆਉਣੀਆਂ ਬਹੁਤ ਜ਼ਰੂਰੀ ਨੇ। ਜਦੋਂ ਤੁਹਾਡਾ ਸਮਾਂ ਲੰਘ ਗਿਆ, ਹੁਣ ਤਾਂ ਮੈਂ ਤੁਹਾਨੂੰ ਕਹਿ ਰਿਹਾ ਵਾਂ ਤੁਸੀਂ LIVE WORKSHOP ਦੇ ਵਿੱਚ ਆ ਜਾਓ, ਤੁਸੀਂ ਸਿੱਖ ਲਓਗੇ। ਜੇ ਇਹ ਸਮਾਂ ਲੰਘ ਗਿਆ, ਉਦੋਂ ਸੋਸ਼ਲ ਮੀਡੀਆ ਦਾ ਸਮਾਂ ਆ ਜਾਣਾ ਵਾ ਦੋ ਹਜ਼ਾਰ ਛੱਬੀ ਤੱਕ, ਫਿਰ ਤੁਸੀਂ ਪਛਤਾਉਣਾ ਵਾ ਵੀ ਤੁਸੀਂ ਕਹਿਣਾ ਵਾ ਯਾਰ ਸ਼ਾਇਦ ਯਾਰ ਕਾਸ਼ ਅਸੀਂ ਜੇ ਉਦੋਂ ਵਰਕਸ਼ੋਪ ਲਾਈ ਹੁੰਦੀ ਤਾਂ ਅਸੀਂ ਸਿੱਖ ਜਾਂਦੇ ਕੁਛ ਨਾ ਕੁਛ। ਸੋ ਕਹਿੰਦੇ ਲੰਘਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ ਹੈਗਾ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਅਗਰ ਕੋਸ਼ਿਸ਼ ਕਰੋ, ਅਗਰ ਤੁਹਾਡੇ ਕੋਲ ਸਮਾਂ ਹੈਗਾ ਐਤਵਾਰ ਦਾ, ਤਾਂ ਤੁਸੀਂ ਇਹ ਜਿਹੜੀ ਕਲਾਸ ਆ ਸਾਡੀ ਹੈ ਨਾ, ਇਹ ਤੁਸੀਂ ਜ਼ਰੂਰ ਜੁਆਇਨ ਕਰੋ ਜੀ। ਤੁਸੀਂ ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਤੁਸੀਂ ਇਸ ਕਲਾਸ ਤੋਂ ਬਹੁਤ ਕੁਝ ਤੁਸੀਂ ਸਿੱਖ ਕੇ ਜਾਓਗੇ ਤੁਸੀਂ। ਸੋ ਅਗਰ ਕੋਈ ਮੇਰਾ ਭੈਣ ਭਰਾ ਦਾ ਕਿਸੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਪੁੱਛ ਸਕਦਾ ਜੀ, LIVE WORKSHOP ਨੂੰ ਲੈ ਕੇ ਪੁੱਛ ਸਕਦਾ, ਜਾਂ ਫਿਰ ਕੋਈ ਹੋਰ ਹੋਰ ਰਿਗਾਰਡਿੰਗ, ਸੋਸ਼ਲ ਮੀਡੀਆ ਦੇ ਰਿਗਾਰਡਿੰਗ, Facebook, YouTube, Instagram, WhatsApp ਦੇ ਰਿਗਾਰਡਿੰਗ, ਤਾਂ ਉਹ ਵੀ ਮੈਨੂੰ ਆਪਣਾ ਸਵਾਲ ਮੈਨੂੰ ਪੁੱਛ ਸਕਦਾ ਵਾ। Official Jassu, okay sir, thank you, welcome ਜੀ, welcome. ਤੁਹਾਡਾ ਬਹੁਤ ਬਹੁਤ ਧੰਨਵਾਦ ਆਫੀਸ਼ੀਅਲ ਜੱਸੂ ਜੀ, ਤੁਸੀਂ ਮੇਰੀ ਹਰ ਇੱਕ ਵੀਡੀਓ 'ਤੇ ਤੁਸੀਂ ਕਮੈਂਟ ਕਰਦੇ ਹੋ ਅਤੇ ਲਾਈਵ ਦੇ ਵਿੱਚ ਵੀ ਸਪੈਸ਼ਲ ਸਿਰਫ ਤੁਹਾਡੇ ਹੀ ਚਾਰ ਪੰਜ ਕਮੈਂਟ ਨੇ ਜਿਹੜੇ ਆਏ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਹੈ ਨਾ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖਦੇ ਹੋ ਤੁਸੀਂ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤ ਰੱਖੇ, ਹਮੇਸ਼ਾ ਖੁਸ਼ ਰਹੋ ਜੀ ਤੁਸੀਂ, ਤਰੱਕੀਆਂ ਮਾਣੋ। ਸੋ ਬਸ ਆਪਾਂ ਤਿੰਨ ਚਾਰ ਮਿੰਟ ਹੀ ਲਾਈਵ ਆਵਾਂਗੇ, ਚੌਦਾਂ ਮਿੰਟ ਹੋ ਗਏ, ਪੰਦਰਾਂ ਮਿੰਟ ਆਪਾਂ ਨੂੰ ਲਾਈਵ ਆਏ ਨੂੰ, ਅਤੇ ਬਸ ਆਪਾਂ ਇੱਕ ਦੋ ਮਿੰਟ ਹੋਰ ਲਾਈਵ ਆਵਾਂਗੇ ਜੀ ਆਪਾਂ। ਜਿਹੜੀ ਆਪਾਂ ਗੱਲ ਕਰਨੀ ਸੀ ਮੈਂ ਤੁਹਾਡੇ ਨਾਲ ਹੈ ਨਾ, ਚੌਵੀ ਤਰੀਕ ਨੂੰ ਲੈ ਕੇ ਜਿਹੜਾ ਪਟਿਆਲੇ ਹੋ ਰਿਹਾ ਵਾ, ਉਹ ਤੁਹਾਨੂੰ ਮੈਂ ਇੱਕ ਵਾਰੀ ਫੇਰ ਦੱਸ ਦਿੰਦਾ। ਪਟਿਆਲੇ ਦੁੱਖ ਨਿਵਾਰਨ ਸਾਹਿਬ ਦੇ ਕੋਲ, ਗੁਰਦੁਆਰਾ ਸਾਹਿਬ ਦੇ ਕੋਲ, ਬਿਲਕੁਲ ਰੋਡ ਦੇ ਉੱਤੇ ਹੀ ਆ ਜਿੱਥੇ ਹਾਲ ਹੋਣਾ ਵਾ, ਉੱਥੇ ਆਪਣਾ ਵਰਕਸ਼ੋਪ ਆ ਜਿਹੜੀ ਬੰਗਾ ਮੀਡੀਆ, ਮੇਰੇ ਖਿਆਲ 'ਚ ਬੰਗ ਮੀਡੀਆ ਹਾਲ ਆ, ਬੰਗ ਮੀਡੀਆ ਹਾਲ। ਇਹ ਦੁੱਖ ਨਿਵਾਰਨ ਸਾਹਿਬ ਤੋਂ ਜਦੋਂ ਆਪਾਂ ਮਿਨੀ ਸੈਕਟਰੀਏਟ ਵੱਲ ਨੂੰ ਜਾਂਦੇ ਹਾਂ, ਉਸ ਰੋਡ ਦੇ ਉੱਤੇ ਆ ਜੀ। ਦੁੱਖ ਨਿਵਾਰਨ ਸਾਹਿਬ ਨੇੜੇ ਆ, ਤ੍ਰਿਪੜੀ ਵੀ ਬਹੁਤ ਨੇੜੇ ਆ ਉੱਥੋਂ। ਅਤੇ ਅਗਰ ਕੋਈ ਜੁਆਇਨ ਕਰਨਾ ਚਾਹੁੰਦਾ ਤਾਂ ਉਹ ਲੋਕੇਸ਼ਨ ਦੇ ਉੱਤੇ ਆ ਸਕਦਾ ਵਾ। ਬਸ ਸ਼ਰਤ ਇਹ ਆ, ਉੱਥੇ ਆਉਣ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਬੁਕਿੰਗ ਕਰਵਾਉਣੀ ਪਊਗੀ ਜੀ, ਕਿਉਂਕਿ ਜਿਹੜੀ ਮੇਰੀ ਕਲਾਸ ਹੋਊਗੀ ਉਹ ਉਹਦੇ ਵਿੱਚ ਵੱਧ ਤੋਂ ਵੱਧ ਦਸ ਬੰਦੇ ਹੀ ਹੋਣਗੇ, ਜ਼ਿਆਦਾ ਨਹੀਂ ਹੁੰਦੇ ਹੈਗੇ ਜੀ। ਜ਼ਿਆਦਾ ਵੀ ਮੈਂ ਰੱਖਦਾ ਨਹੀਂ ਹੈਗਾ, ਕਿਉਂਕਿ ਤਿੰਨ ਘੰਟੇ ਦੀ ਕਲਾਸ ਆ, ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਿਹੜਾ ਟਾਈਮ ਆ, ਦਸ ਤੋਂ ਇੱਕ ਦਾ ਟਾਈਮ ਆ ਜੀ। ਅਗਰ ਜੇ ਮੈਂ ਮੰਨ ਕੇ ਚੱਲੋ ਮੈਂ ਵੀਹ ਪੱਚੀ ਤੀਹ ਬੰਦੇ ਵੀ ਰੱਖ ਲਏ ਤਾਂ ਤਿੰਨ ਘੰਟੇ ਦੇ ਵਿੱਚ ਸਮਝਾਉਣਾ ਬਹੁਤ ਔਖਾ ਤੀਹ ਬੰਦਿਆਂ ਨੂੰ। ਸੋ ਤੀਹ ਬੰਦਿਆਂ ਵਾਸਤੇ ਤਾਂ ਮੈਨੂੰ ਪੂਰਾ ਦਿਨ ਚਾਹੀਦਾ ਵਾ ਮੈਨੂੰ, ਕਿਉਂਕਿ ਮੈਂ ਪੂਰੇ ਸਹੀ ਤਰੀਕੇ ਨਾਲ ਉਹਨਾਂ ਨੂੰ ਗਾਈਡ ਕਰਨਾ, ਇਕੱਲੀ ਇਕੱਲੀ ਗੱਲ ਉਹਨਾਂ ਨੂੰ ਮੈਂ ਸਮਝਾਉਣੀ ਆ। ਸੋ ਦਸ ਬੰਦਿਆਂ ਨੂੰ ਵੀ ਸਮਝਾਉਣ ਲੱਗੇ ਬਹੁਤ ਟਾਈਮ ਲੱਗ ਜਾਂਦਾ ਵਾ। ਮੈਂ ਦਸ ਬਾਰਾਂ ਬੰਦੇ ਹੀ ਰੱਖਾਂਗਾ, ਜਾਂ ਫਿਰ ਵੱਧ ਤੋਂ ਵੱਧ ਖਿੱਚ ਧੋ ਕੇ ਅਸੀਂ ਪੰਦਰਾਂ ਕਰ ਸਕਦੇ ਹਾਂ, ਪੰਦਰਾਂ ਤੋਂ ਉੱਪਰ ਅਸੀਂ ਨਹੀਂ ਕਰ ਸਕਦੇ ਹੈਗੇ। ਸੋ ਅੱਜ ਮੇਰੇ ਖਿਆਲ 'ਚ ਕੁਛ ਕੁ ਸੀਟਾਂ ਹੋ ਵੀ ਗਈਆਂ ਬੁੱਕ। ਅਤੇ ਉਸ ਤੋਂ ਬਾਅਦ ਜਿਹੜੀ ਸਾਡੀ ਕਲ ਵਰਕਸ਼ੋਪ ਆ ਉਹ ਜਲੰਧਰ ਸ਼ਹਿਰ ਦੇ ਵਿੱਚ ਹੋਊਗੀ ਜੀ। ਜਲੰਧਰ ਸ਼ਹਿਰ ਦੇ ਵਿੱਚ ਵੀ ਜਿਨ੍ਹਾਂ ਨੇ ਜਲੰਧਰ ਸ਼ਹਿਰ ਦੇ ਵਿੱਚ ਲਗਾਉਣੀ ਸੀਗੀ, ਉਹਨਾਂ ਨੇ ਵੀ ਬੁੱਕ ਕਰਵਾ ਲਈਆਂ ਸੀਟਾਂ। ਅੱਜ ਸਗੋਂ ਮੈਨੂੰ ਦੋ ਫੋਨ ਆਏ, ਇੱਕ ਹੁਸ਼ਿਆਰਪੁਰ ਤੋਂ ਅਤੇ ਇੱਕ ਫਰੀਦਕੋਟ ਤੋਂ। ਉਹਨਾਂ ਨੇ ਦੋ ਸੀਟਾਂ ਬੁੱਕ ਕਰਾਈਆਂ ਅੱਜ ਜਲੰਧਰ ਬਾਰੇ। ਉਹ ਕਹਿੰਦੇ ਜਦੋਂ ਵੀ ਡੇਟ ਹੋਊਗੀ ਤਾਂ ਮੈਨੂੰ ਤੁਸੀਂ ਕਨਫਰਮ ਕਰ ਦਿਓ, ਪਰ ਸਾਡੀ ਸੀਟ ਬੁੱਕ ਕਰ ਕਰ ਲਓ। ਸੋ ਪਟਿਆਲੇ ਵਾਸਤੇ ਵੀ ਅੱਜ ਮੋਗੇ ਦੇ ਵੀ ਆਏ ਨੇ, ਉਹਨਾਂ ਨੇ ਕਰਵਾਈ ਹੈ। ਚੰਡੀਗੜ੍ਹ ਤੋਂ ਕਾਫੀ ਅੱਜ ਅੱਜ ਵੀ ਹੋਈਆਂ ਨੇ ਬੁੱਕ ਸੀਟਾਂ, ਛੇ ਸੱਤ ਬੁੱਕਾਂ ਹੋ ਗਈਆਂ ਸ਼ਾਇਦ ਮੇਰੇ ਖਿਆਲ 'ਚ। ਆਪਾਂ ਬਸ ਦਸ ਤੋਂ ਪੰਦਰਾਂ ਹੀ ਕਰਾਂਗੇ, ਤਿੰਨ ਚਾਰ ਸੀਟਾਂ ਹੀ ਰਹਿ ਗਈਆਂ। ਆਪਾਂ ਕਰਕੇ ਫਿਰ ਆਪਾਂ ਲੋਕ ਕਰ ਦਾਂਗੇ, ਆਪਾਂ ਕਿਸੇ ਦੀ ਸੀਟ ਬੁੱਕ ਨਹੀਂ ਕਰਨੀ ਹੈਗੀ ਫਿਰ ਉਸ ਤੋਂ ਬਾਅਦ। ਸੋ ਅਗਰ ਕਿਸੇ ਦਾ ਕੋਈ ਸਵਾਲ ਜਵਾਬ, ਸੋ ਚਲੋ ਠੀਕ ਹੈ ਜੀ। ਫਿਰ ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰ ਦਿਓ ਵੀਡੀਓ ਦੇ ਵਿੱਚ, ਜਾਂ ਤੁਸੀਂ ਮੇਰਾ WhatsApp number ਤੁਹਾਡੇ ਸਾਰਿਆਂ ਕੋਲ ਹੈਗਾ ਹੀ ਆ, ਤੁਸੀਂ ਮੈਨੂੰ ਕਾਲ ਵੀ ਕਰ ਸਕਦੇ, ਮੈਸੇਜ ਵੀ ਕਰ ਸਕਦੇ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਲਓ, ਫੋਲੋ ਕਰਕੇ ਮੈਨੂੰ ਮੈਸੇਜ ਕਰ ਦਿਓ ਜੀ। ਸੋ ਮਿਲਦੇ ਹਾਂ ਫਿਰ ਕਿਸੇ ਦਿਨ। ਹੁਣ ਆਪਾਂ ਲਾਈਵ ਹੋਵਾਂਗੇ ਆਪਣੇ ਜਦੋਂ ਦਸ ਹਜ਼ਾਰ ਸਬਸਕ੍ਰਾਈਬਰ ਹੋ ਗਏ, ਛਿਆਨਵੇਂ ਸੌ ਸਬਸਕ੍ਰਾਈਬਰ ਤਾਂ ਆਪਣੇ ਹੋ ਗਏ ਆ ਕੰਪਲੀਟ, ਅਤੇ ਆਪਾਂ ਦਸ ਹਜ਼ਾਰ ਜਦੋਂ ਹੋ ਗਏ, ਚਾਰ ਸੌ ਰਹਿ ਗਏ। ਜਦੋਂ ਵੀ ਦਸ ਹਜ਼ਾਰ ਆਪਣੇ ਸਬਸਕ੍ਰਾਈਬਰ ਹੋ ਗਏ, ਆਪਾਂ ਉਸ ਦਿਨ ਲਾਈਵ ਆਵਾਂਗੇ ਪੱਕਾ। ਅਤੇ ਕੁਛ ਮੇਰੀ ਸਿਹਤ ਵੀ ਅੱਜ ਠੀਕ ਨਹੀਂ ਹੈਗੀ, ਕਿਉਂਕਿ ਸਵੇਰ ਦੇ ਭੱਜ ਦੌੜ ਹੋਈ ਜਾ ਰਹੀ ਹੈ, ਕਦੇ ਇੱਧਰ ਕਦੇ ਉੱਧਰ ਚੱਲੀ ਜਾ ਰਹੀ ਆ। ਸੋ ਓਕੇ ਜੀ, thank you ਜੀ ਸਾਰਿਆਂ ਨੂੰ, ਗੁੱਡ ਨਾਈਟ ਮੇਰੇ ਵੱਲੋਂ, ਅਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।